Gurmat Vidya Academy ਦੇ ਇੱਕ ਆਨਲਾਈਨ ਪਲੇਟਫਾਰਮ ਬਾਰੇ ਥੋੜੀ ਗੱਲਬਾਤ ਕਰ ਰਹੇ ਹਾਂ।
ਹਾਂਜੀ।
ਇਹਨੂੰ Giani Gurpreet Singh Ji ਨੇ ਸੰਗਤਾਂ ਦੇ ਸਹਿਯੋਗ ਨਾਲ ਸ਼ੁਰੂ ਕੀਤਾ ਹੈ ਤੇ ਖਾਸ ਤੌਰ ਤੇ ਉਹਨਾਂ ਲਈ ਹੈ ਜੋ ਘਰ ਬੈਠੇ ਹੀ ਮਤਲਬ ਗੁਰਬਾਣੀ ਸਿੱਖਣਾ ਚਾਹੁੰਦੇ ਨੇ।
ਸਹੀ, ਸੰਥਿਆ ਤੇ ਅਰਥਬੋਧ ਦੋਵੇਂ।
ਹਾਂਜੀ, ਸ਼ੁੱਧ ਉਚਾਰਨ ਯਾਨੀ ਸੰਥਿਆ ਤੇ ਅਰਥਾਂ ਦੀ ਸਮਝ ਯਾਨੀ ਅਰਥਬੋਧ। ਸੋ ਆਓ ਦੇਖੀਏ ਇਸ ਵਿੱਚ ਖਾਸ ਕੀ ਹੈ।
ਅੱਜਕੱਲ ਵੈਸੇ ਵੀ ਇਹ ਆਨਲਾਈਨ ਸਿੱਖਿਆ ਦਾ ਰੁਝਾਨ ਕਾਫੀ ਹੈ। ਦੇਖਦੇ ਹਾਂ ਇਹ ਰਿਵਾਇਤੀ ਗਿਆਨ ਨੂੰ ਕਿਵੇਂ ਪੇਸ਼ ਕਰਦੇ ਨੇ।
ਹਾਂ, ਤਾਂ ਇਹ ਪੂਰੀ ਤਰ੍ਹਾਂ ਆਨਲਾਈਨ ਸਿਸਟਮ ਹੈ ਤੇ ਇਹਨੂੰ ਤਿੰਨ ਲੈਵਲ, ਤਿੰਨ ਪੱਧਰਾਂ 'ਚ ਵੰਡਿਆ ਹੋਇਆ ਹੈ।
ਅੱਛਾ।
ਪਹਿਲੀ ਕਲਾਸ ਹੈ ਜਿਸ ਨੂੰ ਉਹ ਬਿਗਨਰ ਕਹਿੰਦੇ ਨੇ। ਇਹ ਬਿਲਕੁਲ ਬੇਸਿਕ ਤੋਂ ਸ਼ੁਰੂ ਹੁੰਦੀ ਹੈ।
ਮਤਲਬ ਜਿਵੇਂ ਗੁਰਮੁਖੀ ਅੱਖਰ ਵਗੈਰਾ।
ਹਾਂਜੀ, ਗੁਰਮੁਖੀ ਅੱਖਰ, ਲਗਾ ਮਾਤਰਾਵਾਂ, ਮੁਹਾਰਨੀ ਤੇ ਨਾਲ ਹੀ ਗੁਰਮਤਿ ਰਹਿਤ ਮਰਿਆਦਾ ਦੇ ਬੁਨਿਆਦੀ ਅਸੂਲ ਤੇ ਥੋੜਾ ਇਤਿਹਾਸ ਬਾਰੇ ਵੀ।
ਓ, ਇਹ ਚੰਗੀ ਗੱਲ ਹੈ ਕਿ ਸਿਰਫ ਲਿਪੀ ਤੇ ਨਹੀਂ ਰੁਕੇ। ਰਹਿਤ ਮਰਿਆਦਾ ਤੇ ਇਤਿਹਾਸ ਨੂੰ ਨਾਲ ਜੋੜਨਾ ਮਤਲਬ ਇੱਕ ਸੰਪੂਰਨ ਪਹੁੰਚ ਦੀ ਕੋਸ਼ਿਸ਼ ਹੈ।
ਬਿਲਕੁਲ, ਇੱਕ ਮਜ਼ਬੂਤ ਨੀਂਹ ਰੱਖਣ ਲਈ।
ਹਾਂ, ਇੱਕ ਤਰ੍ਹਾਂ ਨਾਲ ਜਿਵੇਂ ਪਹਿਲਾਂ ਤਖਤੀ ਤੋਂ ਸ਼ੁਰੂ ਕਰਦੇ ਸੀ, ਇਹ ਉਹਦਾ ਡਿਜੀਟਲ ਰੂਪ ਲੱਗਦਾ।
ਸਹੀ ਕਿਹਾ। ਫਿਰ ਇਸ ਪਹਿਲੀ ਕਲਾਸ ਤੋਂ ਬਾਅਦ ਆਂਦੀ ਹੈ ਦੂਜੀ ਇੰਟਰਮੀਡੀਏਟ ਕਲਾਸ। ਇੱਥੇ ਫਿਰ ਗੱਲ ਅੱਗੇ ਵੱਧਦੀ ਹੈ। ਨਿਤਨੇਮ ਦੀਆਂ ਜਿਹੜੀਆਂ ਸੱਤ ਬਾਣੀਆਂ ਨੇ, ਉਹਨਾਂ ਦੀ ਉੱਚ ਪੱਧਰੀ ਸ਼ੁੱਧ ਸੰਥਿਆ ਕਰਵਾਈ ਜਾਂਦੀ ਹੈ।
ਅੱਛਾ, ਯਾਨੀ ਕਿ ਸਿਰਫ ਪੜ੍ਹਨਾ ਨਹੀਂ ਬਲਕਿ ਸ਼ੁੱਧ ਉਚਾਰਨ ਤੇ ਜ਼ੋਰ।
ਹਾਂਜੀ, ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਪੱਧਰ ਪੂਰਾ ਕਰਨ ਤੋਂ ਬਾਅਦ ਸਿੱਖਣ ਵਾਲੇ ਮਤਲਬ ਦੂਜਿਆਂ ਨੂੰ ਵੀ ਸੰਥਿਆ ਕਰਵਾਉਣ ਦੇ ਕਾਬਿਲ ਹੋ ਸਕਦੇ ਨੇ।
ਇਹ ਤਾਂ ਬਹੁਤ ਵੱਡੀ ਗੱਲ ਹੈ। ਨਿਤਨੇਮ ਤਾਂ ਵੈਸੇ ਹੀ ਸਿੱਖ ਜੀਵਨ ਦਾ ਅਹਿਮ ਹਿੱਸਾ ਹੈ ਤੇ ਉਹਨੂੰ ਸ਼ੁੱਧ ਪੜ੍ਹਨਾ ਸਿੱਖਣਾ, ਪਰ ਅੱਗੇ ਸਿਖਾਉਣ ਦੇ ਯੋਗ ਬਣਾਉਣਾ, ਇਹ ਮਤਲਬ ਗਿਆਨ ਨੂੰ ਅੱਗੇ ਵਧਾਉਣ ਵਾਲੀ ਗੱਲ ਹੋ ਗਈ, ਇੱਕ ਜ਼ਿੰਮੇਵਾਰੀ ਵਾਲੀ ਗੱਲ।
ਹਾਂ ਹਾਂਜੀ, ਬਿਲਕੁਲ। ਅੱਛਾ, ਫਿਰ ਆਂਦੀ ਹੈ ਤੀਜੀ ਕਲਾਸ, ਐਡਵਾਂਸਡ।
ਹਾਂਜੀ।
ਇਹਦਾ ਦਾਇਰਾ ਤਾਂ ਕਾਫੀ ਕਾਫੀ ਵੱਡਾ ਲੱਗਦਾ ਹੈ।
ਕਿਵੇਂ?
ਦੇਖੋ, ਇਸ ਵਿੱਚ ਪਹਿਲਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਦਿ ਤੋਂ ਲੈ ਕੇ ਅੰਤ ਤੱਕ ਪੂਰੀ ਲੜੀਵਾਰ ਸੰਪੂਰਨ ਸੰਥਿਆ।
ਉਹ ਵਾਹ, ਪੂਰੇ ਸਰੂਪ ਦੀ।
ਹਾਂਜੀ, ਫਿਰ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਥਿਆ ਤੇ ਫਿਰ ਭਾਈ ਗੁਰਦਾਸ ਜੀ ਦੀ ਬਾਣੀ ਦੀ ਸੰਥਿਆ ਵੀ।
ਓ ਹੋ ਹੋ।
ਇਹ ਤਾਂ ਬਹੁਤ ਹੀ ਵਿਸਤ੍ਰਿਤ ਹੋ ਗਿਆ। ਇਹੀ ਨਹੀਂ, ਇਸ ਤੋਂ ਇਲਾਵਾ ਅਰਥਬੋਧ ਤੇ ਕਥਾ ਵਿਚਾਰ ਸਿੱਖਣ ਦਾ ਮੌਕਾ ਵੀ ਹੈ।
ਅੱਛਾ, ਯਾਨੀ ਸਿਰਫ ਉਚਾਰਨ ਨਹੀਂ, ਅਰਥਾਂ ਦੀ ਡੂੰਘਾਈ ਤੇ ਵਿਚਾਰ ਵੀ।
ਜੀ ਹਾਂ।
ਇਹ ਤੀਜਾ ਪੱਧਰ ਤਾਂ ਫੇਰ ਸੱਚਮੁੱਚ ਮਤਲਬ ਬਹੁਤ ਗਹਿਰਾ ਹੈ। ਇਹ ਸਿਰਫ ਪੜ੍ਹਨਾ ਸਿਖਾਉਣਾ ਨਹੀਂ, ਇਹ ਤਾਂ ਗੁਰਮਤਿ ਦੇ ਮੁੱਖ ਗ੍ਰੰਥਾਂ ਦੀ ਪੂਰੀ ਸਮਝ ਵੱਲ ਲੈ ਕੇ ਜਾਂਦਾ ਹੈ।
ਹਾਂਜੀ।
ਫਿਰ ਤਾਂ ਇਸ ਲਈ ਸਮਰਪਣ ਵੀ ਬਹੁਤ ਚਾਹੀਦਾ ਹੋਵੇਗਾ, ਸਮਾਂ, ਮਿਹਨਤ।
ਹਾਂ, ਇਹ ਕੋਈ ਛੋਟਾ-ਮੋਟਾ ਕੋਰਸ ਨਹੀਂ ਲੱਗਦਾ, ਇੱਕ ਲੰਬੀ ਕਮਿਟਮੈਂਟ ਵਾਲਾ ਕੰਮ ਹੈ।
ਬਿਲਕੁਲ।
ਅੱਛਾ, ਕੁਝ ਹੋਰ ਗੱਲਾਂ ਵੀ ਨੇ ਪ੍ਰਬੰਧਕੀ, ਜਿਵੇਂ ਇਹ ਸਿਖਲਾਈ ਪੇਟਾ ਸਹਿਤ ਹੈ, ਮਤਲਬ ਪੇਡ ਹੈ।
ਫੀਸ ਹੈ।
ਹਾਂ, ਪਰ ਉਹ ਕਹਿੰਦੇ ਨੇ ਕਿ ਇਹ ਕਮਾਈ ਦਾ ਜ਼ਰੀਆ ਨਹੀਂ ਹੈ, ਇਹ ਸਿਰਫ ਗੁਰਬਾਣੀ, ਉਸਤਾਦਾਂ ਦੇ ਸਮੇਂ ਤੇ ਵਿੱਦਿਆ ਦੇ ਸਤਿਕਾਰ ਵਜੋਂ ਹੈ।
ਇਹ ਦਿਲਚਸਪ ਨੁਕਤਾ ਹੈ, ਫੀਸ ਨੂੰ ਸਤਕਾਰ ਨਾਲ ਜੋੜਨਾ। ਇਹ ਸ਼ਾਇਦ ਅੱਜ ਦੇ ਆਨਲਾਈਨ ਮਾਡਲ ਤੇ ਰਵਾਇਤੀ ਕਦਰਾਂ ਕੀਮਤਾਂ ਵਿੱਚ ਇੱਕ ਸੰਤੁਲਨ ਬਣਾਉਣ ਦੀ ਕੋਸ਼ਿਸ਼ ਹੋਵੇ।
ਹੋ ਸਕਦਾ ਹੈ। ਤੇ ਉਮਰ ਸੀਮਾ ਵੀ ਦੱਸੀ ਹੈ, 13 ਤੋਂ 65 ਸਾਲ।
ਠੀਕ ਹੈ।
ਕਲਾਸਾਂ ਦਾ ਸਿਸਟਮ ਵੀ ਥੋੜਾ ਵੱਖਰਾ ਹੈ। ਛੋਟੇ ਗਰੁੱਪਾਂ ਵਿੱਚ ਹੁੰਦੀਆਂ ਨੇ, 5 ਤੋਂ 10 ਵਿਦਿਆਰਥੀ।
ਅੱਛਾ, ਵੱਡੇ ਗਰੁੱਪ ਨਹੀਂ?
ਨਹੀਂ। ਤੇ ਕਲਾਸ ਹਰ ਰੋਜ਼ ਨਹੀਂ ਹੁੰਦੀ, ਹਰ ਦੂਜੇ ਦਿਨ ਲੱਗਦੀ ਹੈ, ਤਾਂ ਕਿ ਵਿੱਚ ਇੱਕ ਦਿਨ ਅਭਿਆਸ ਲਈ ਮਿਲ ਸਕੇ।
ਹਾਂ, ਇਹ ਠੀਕ ਹੈ। ਖਾਸ ਕਰਕੇ ਸੰਥਿਆ ਵਰਗੀ ਚੀਜ਼ ਲਈ ਅਭਿਆਸ ਤਾਂ ਬਹੁਤ ਜ਼ਰੂਰੀ ਹੈ। ਛੋਟੇ ਗਰੁੱਪ ਤੇ ਵਿੱਚ ਗੈਪ, ਇਹ ਦੱਸਦਾ ਹੈ ਕਿ ਉਹ ਵਿਅਕਤੀਗਤ ਧਿਆਨ ਤੇ ਸਵੈ ਅਭਿਆਸ ਤੇ ਜ਼ੋਰ ਦੇ ਰਹੇ ਨੇ।
ਬਿਲਕੁਲ। ਤੇ ਦਾਖਲੇ ਲਈ ਉਹਨਾਂ ਨੇ ਇੱਕ WhatsApp number ਦਿੱਤਾ ਹੋਇਆ ਹੈ, +91 82848 68936।
ਠੀਕ।
ਸੋ ਕੁੱਲ ਮਿਲਾ ਕੇ ਇਹ gurmat vidya academy ਇੱਕ ਪੂਰਾ ਢਾਂਚਾ ਪੇਸ਼ ਕਰ ਰਹੀ ਹੈ, ਤਿੰਨ ਪੱਧਰਾਂ ਵਾਲਾ ਆਨਲਾਈਨ ਪ੍ਰੋਗਰਾਮ, ਜਿਹੜਾ ਸ਼ੁੱਧ ਉਚਾਰਨ ਤੋਂ ਸ਼ੁਰੂ ਹੋ ਕੇ ਗੁਰਮਤ ਦੇ ਜਿਹੜੇ ਮੁੱਖ ਗ੍ਰੰਥ ਨੇ, ਉਹਨਾਂ ਦੀ ਡੂੰਘੀ ਸਮਝ ਤੇ ਵਿਚਾਰ ਤੱਕ ਜਾਂਦਾ ਹੈ।
ਹਾਂਜੀ।
ਘਰ ਬੈਠੇ ਸਿੱਖਣ ਦਾ ਮੌਕਾ ਮਿਲ ਰਿਹਾ ਹੈ।